ਨੌਜਵਾਨ ਮੁੰਡਾ ਕੁਲਵਿੰਦਰ ਸਿੰਘ ਆਪਣੀ ਵਿਦੇਸ਼ ਗਈ ਸਹੇਲੀ ਨੂੰ WhatsApp ਤੇ ਕਾਲ ਕਰਦਾ ਹੈ ਤੇ ਉਸ ਤੋਂ ਬਾਅਦ ਵੀਡੀਓ ਕਾਲ ਵੀ ਕੀਤੀ ਜਾਂਦੀ ਹੈ। ਇਸ ਦੇ ਵਿੱਚ ਇੱਕ ਹੋਰ ਮੁੰਡੇ ਨੂੰ ਕਾਲ ਦੇ ਵਿੱਚ ਐਡ ਕੀਤਾ ਜਾਂਦਾ ਹੈ। ਇੱਕ ਲੰਬੀ ਬਹਿਸ ਹੁੰਦੀ ਹੈ ਇਹਨਾਂ ਦੇ ਵਿਚਾਲੇ ਅਤੇ ਉਸ ਮਗਰੋਂ ਕੁਲਵਿੰਦਰ ਸਿੰਘ ਦੀ ਜਾਨ ਚਲੀ ਜਾਂਦੀ ਹੈ। ਪਤਾ ਲੱਗਿਆ ਕਿ ਉਹ ਪ੍ਰੇਮਿਕਾ ਜਿਸ ਨੂੰ ਉਹ ਹੱਦੋਂ ਵੱਧ ਪਿਆਰ ਕਰਦਾ ਸੀ, ਉਸਨੇ ਹੀ ਇਸ ਦੇ ਨਾਲ ਐਡਾ ਵੱਡਾ ਧੋਖਾ ਕੀਤਾ ਜਿਸ ਧੋਖੇ ਨੂੰ ਕੁਲਵਿੰਦਰ ਸਿੰਘ ਸਹਾਰ ਨਹੀਂ ਸਕਿਆ। ਬੀਤੀ ਰਾਤ ਉਹ ਆਪਣੀ ਪ੍ਰੇਮਿਕਾ ਦੇ ਨਾਲ WhatsApp ਤੇ ਗੱਲ ਕਰ ਰਿਹਾ ਸੀ ਅਤੇ ਇਸੇ ਕਾਲ ਦੇ ਵਿੱਚ ਨਾਲ ਹੀ ਰਸਨਪ੍ਰੀਤ ਨਾਮ ਦਾ ਮੁੰਡਾ ਵੀ ਜੁੜਿਆ ਹੋਇਆ ਸੀ। ਇਸੇ ਫੋਨ ਕਾਲ ਦੇ ਵਿੱਚ ਇਹ ਤਿੰਨੋਂ ਜਾਣੇ ਸਨ। ਦੋ ਮੁੰਡੇ ਅਤੇ ਇੱਕ ਕੁੜੀ ਆਪਸ ਦੇ ਵਿੱਚ ਗੱਲ ਕਰ ਰਹੇ ਸਨ। ਬਹਿਸ ਹੁੰਦੀ ਹੈ ਤੇ ਬਹਿਸ ਤੋਂ ਬਾਅਦ ਕੁਲਵਿੰਦਰ ਦੀ ਜਾਨ ਜਾਂਦੀ ਹੈ। ਇਹਨਾਂ ਦੇ ਨਾਲ ਇਹ ਸਾਰਾ ਜੁੜਿਆ ਹੋਇਆ ਮਾਮਲਾ ਪਤਾ ਲੱਗਿਆ ਕਿ ਲੜਕੀ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਕੁਲਵਿੰਦਰ ਦੀ ਜਾਨ ਲਈ ਗਈ ਹੈ, ਕਿਉਂਕਿ ਪਰਿਵਾਰਕ ਮੈਂਬਰ ਕੁੜੀ ਤੇ ਇਲਜ਼ਾਮ ਲਗਾ ਰਹੇ ਨੇ ਕਿ ਉਹ ਮੁੰਡੇ ਨੂੰ ਆਪਣੇ ਕੋਲ ਨਹੀਂ ਬੁਲਾ ਰਹੀ ਸੀ, ਜਦੋਂ ਕਿ ਪੈਸੇ ਵੀ ਮੁੰਡੇ ਨੇ ਹੀ ਲਗਾਏ ਅਤੇ ਹੁਣ ਟਿਕਟ ਵੀ ਉਹ ਲਈ ਬੈਠਾ ਸੀ, ਪਰ ਉਸ ਤੋਂ ਬਾਅਦ ਕੁੜੀ ਦੇ ਧੋਖੇ ਦੇ ਕਾਰਨ ਮੁੰਡੇ ਦੀ ਜਾਨ ਗਈ ਹੈ। ਦੱਸ ਦਈਏ ਕਿ ਪਟਿਆਲਾ ਦੀ ਰਹਿਣ ਵਾਲੀ ਲੜਕੀ ਦੇ ਨਾਲ ਮੁੰਡੇ ਦੇ ਸਬੰਧ ਸਨ ਅਤੇ ਉਹ ਕੁੜੀ ਦੋ ਮਹੀਨੇ ਪਹਿਲਾਂ ਹੀ england ਚਲੀ ਗਈ, ਯੂਕੇ ਚਲੀ ਗਈ, ਜਦੋਂ ਕਿ ਕੁਲਵਿੰਦਰ ਸਿੰਘ ਨੇ ਉਸ ਨੂੰ ਬਾਹਰ ਭੇਜਣ ਦੇ ਲਈ ਆਪਣੇ ਸੱਤ ਲੱਖ ਰੁਪਏ ਖਰਚ ਕੀਤੇ ਸਨ। ਉਸ ਨੂੰ ਬਾਹਰ ਲਿਜਾਣ ਦੇ ਸੁਪਨੇ ਉਸ ਕੁੜੀ ਨੇ ਬਹੁਤ ਦਿਖਾਏ, ਪਰ ਉਹ ਸੁਪਨੇ ਸਾਰੇ ਝੂਠੇ ਨਿਕਲੇ, ਸੱਚ ਕੋਈ ਵੀ ਨਹੀਂ ਹੋਇਆ ਤੇ ਹੁਣ ਕੁਲਵਿੰਦਰ ਦੀ ਜਾਨ ਗਈ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਉਹ ਲਾਰਾ ਲੱਪਾ ਰਹੀ ਸੀ ਅਤੇ ਬੀਤੀ ਰਾਤ ਨੂੰ ਕਰੀਬ ਬਾਰਾਂ ਵਜੇ ਦੋਨਾਂ ਦੇ ਵਿੱਚ ਲੰਬੀ ਬਹਿਸ ਹੁੰਦੀ ਹੈ, ਗੱਲਬਾਤ ਹੋ ਰਹੀ ਸੀ ਅਤੇ ਉਸ ਮਗਰੋਂ ਉਹਨਾਂ ਦੇ ਮੁੰਡੇ ਦੀ ਜਾਨ ਚਲੀ ਗਈ। ਇਸ ਸੰਬੰਧੀ ਥਾਣਾ ਮੁਖੀ ਸਦਰ ਦੇ ਅਵਤਾਰ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ ਕੋਮਲਪ੍ਰੀਤ ਕੌਰ ਦੇ ਖਿਲਾਫ ਇਹ ਮਾਮਲਾ ਦਰਜ ਹੋਇਆ ਹੈ। ਥਾਣਾ ਮੁਖੀ ਅਵਤਾਰ ਸਿੰਘ ਨੇ ਦੱਸਿਆ ਕਿ ਨੌਜਵਾਨ ਦੇ ਗੋਲੀ ਮੋਬਾਈਲ ਨੂੰ ਚੀਰਦੀ ਹੋਈ ਨਿਕਲੀ ਹੈ। ਉਹਨਾਂ ਦੱਸਿਆ ਕਿ ਅਗਲੀ ਕਾਰਵਾਈ ਡਾਕਟਰਾਂ ਦੀ ਰਿਪੋਰਟ ਆਉਣ ਤੋਂ ਬਾਅਦ ਕੀਤੀ ਜਾਵੇਗੀ ਅਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਜਾਵੇਗੀ। ਦੱਸ ਦਈਏ ਕਿ ਇਹ ਖਬਰ ਪਟਿਆਲਾ ਦੇ ਪਿੰਡ ਨਸੂਪੁਰ ਤੋਂ ਸਾਹਮਣੇ ਆ ਰਹੀ ਸੀ, ਜਿੱਥੇ ਇੱਕ ਨੌਜਵਾਨ ਮੁੰਡੇ ਦੀ ਜਾਨ ਉਸ ਦੀ ਪ੍ਰੇਮਿਕਾ ਦੇ ਕਰਕੇ ਚਲੀ ਗਈ।
ਲੜਕੀ ਦਾ ਚੱਕਰ ਸੀ ਜੀ। ਉਹ ਪਹਿਲਾਂ ਕੁੜੀ ਨੂੰ ਲਾਰੇ ਲਾਉਂਦੀ ਰਹੀ, ਸਾਰਾ ਖਰਚਾ ਇਹ ਤੋਂ ਲੈ ਕੇ england ਆਂਦੀ ਤੈਨੂੰ ਮੈਂ ਸੱਦਾਂਗੀ, ਬਾਅਦ ਚ ਜਵਾਬ ਦੇਗੀ। ਉਸੇ ਵਜ੍ਹਾ ਨੇ ਰਾਤ ਇਹਦੀ ਬਹਿਸ ਚੱਲਦੀ ਰਹੀ ਉਹਨਾਂ ਨਾਲ ਦੋ ਘੰਟੇ ਤੇ ਮੋਬਾਈਲ ਉਹਦੇ ਕੰਨ ਨੂੰ ਸੀ ਇਹਦਾ।
ਕੁਲਵਿੰਦਰ ਸਿੰਘ ਸੀ, son of Kuldeep Singh, ਪਿੰਡ ਨਸੂਪੁਰ।
ਨਸੂਪੁਰ।
ਹਾਂਜੀ।
ਤੁਹਾਡੇ ਕੀ ਲੱਗਦਾ?
ਮੇਰਾ ਭਾਂਜਾ ਜੀ। ਇਹ ਜੀ ਜਿਹੜਾ ਪਤਾ ਲੱਗਿਆ ਸਾਨੂੰ ਆ ਕੇ, ਪਹਿਲਾਂ ਤਾਂ ਕੋਈ ਗੱਲ ਨਹੀਂ ਨਿਕਲੀ ਕਿ ਕੱਲ ਜਦੋਂ ਅੱਜ ਰਾਤ ਆਏ ਅਸੀਂ ਤਾਂ ਇਹ ਕੋਈ ਇਹਦੇ ਕੁੜੀ ਦੇ ਨਾਲ ਝਗੜਾ ਹੋਇਆ, ਜਿਹਦਾ ਨਾਮ ਕੋਮਲਪ੍ਰੀਤ ਕੌਰ ਹੈ, ਪਟਿਆਲੇ ਦੀ ਰਹਿਣ ਵਾਲੀ ਹੈ। ਉਹਨੇ ਇਹਦੇ ਪੈਸਿਆਂ ਨਾਲ ਵੀ ਉਹਦੀ ਮਦਦ ਕੀਤੀ ਹੈ ਬਾਹਰ ਜਾਣ ਵਾਸਤੇ।
ਥਰੂ ਚੈੱਕ, ਉਹ ਕੈਸ਼ ਔਰ ਟਿਕਟ ਤੱਕ ਲੈ ਕੇ ਦਿੱਤੀ ਉਹ, ਜਿਸ ਦੇ ਨਾਲ ਕੱਲ ਕੱਲ ਇਹਦਾ ਦਾ ਕੋਈ ਝਗੜਾ ਹੋਇਆ ਉਹ ਕੁੜੀ ਨੇ।
ਕਿੰਨੀ ਚਿਰ ਤੋਂ ਗਈ ਕੁੜੀ ਉਹ?
ਹਾਂਜੀ, ਅਹ ਅਜੇ ਕੋਈ ਦੋ ਕੁ ਮਹੀਨੇ ਦੇ ਲਗਭਗ ਢਾਈ ਹੋਏ ਨੇ।
ਕਿੰਨੇ ਸਾਲ ਹੋ ਗਏ?
ਹਾਂਜੀ, ਯੂਕੇ ਗਈ ਹੈ।
ਯੂਕੇ।
ਹਾਂਜੀ।
ਤੇ ਉਹ ਜਵਾਬ ਦਿੱਤਾ?
ਉਹ ਕੱਲ ਉਹਨੇ ਨਾ ਤਾਂ ਪੈਸੇ ਦੇ ਰਹੀ ਸੀ, ਨਾ ਇਹਨੂੰ ਬੁਲਾਉਣ ਬੁਲਾਉਣ ਬਾਰੇ ਕੁਝ ਕਹਿ ਰਹੀ ਸੀ। ਪੈਸੇ ਤੋਂ ਵੀ ਕੱਲ ਵੀ ਇਹ ਕਹਿ ਰਹੀ ਸੀ ਮੈਂ ਬਲੌਕ ਕਰ ਦੂੰਗੀ, ਐ ਕਰ ਦੂੰਗੀ, ਜੇ ਕਰ ਦੂੰਗੀ, ਉਹ ਕਰ ਦੂੰਗੀ ਉਹ।
ਇਹ ਲਾਇਸੈਂਸ ਸੀ?
ਹਾਂਜੀ, ਲਾਇਸੈਂਸ ਸੀ ਇਹਦਾ ਕੁਲਵਿੰਦਰ ਸਿੰਘ ਦਾ।
ਤੇ ਕਰੀਬ ਮੈਨੂੰ ਦਸ ਗਿਆਰਾਂ ਕੁ ਵਜੇ ਮੈਨੂੰ ਇਨਫੋਰਮੇਸ਼ਨ ਦਿੱਤੀ ਹੈ ਮੇਰੇ ਥਾਣੇਦਾਰ ਜਸਵਿੰਦਰ ਸਿੰਘ ਨੇ ਵੀ ਉਹਦਾ ਭਾਣਜਾ ਸੀ ਇਹ ਕੁਲਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਨਸ਼ੂਪੁਰ। ਠੀਕ ਹੈ, ਇਹ ਜੋ ਇੱਕ ਲੜਕੀ ਸੀ ਕੋਮਲਪ੍ਰੀਤ ਕੌਰ, ਪਟਿਆਲੇ ਦੀ ਰਹਿਣ ਵਾਲੀ ਸੀਗੀ। ਆਪ ਜੀ ਇਹਦੇ ਨਾਲ ਅਫੇਅਰ ਹੈਗਾ ਸੀਗਾ ਤੇ ਉਹ ਲੜਕੀ ਯੂਕੇ ਚਲੀ ਗਈ ਕਰੀਬ ਦੋ ਕੁ ਮਹੀਨੇ ਪਹਿਲਾਂ। ਤੇ ਇੱਕ ਰਾਤ ਜੋ ਦੱਸਿਆ ਵੀ ਬਾਰਾਂ ਇੱਕ ਵਜੇ ਜਿਹੜਾ ਇਹਦਾ ਭਾਣਜਾ ਸੀਗਾ ਉਹ ਤੇ ਇਹ ਆਪਣੇ ਵੀਡੀਓ ਕਾਨਫਰੰਸ ਆਪਣੇ ਕਾਨਫਰੰਸ ਦੇ ਮੋਬਾਈਲ ਤੇ WhatsApp ਰਾਹੀਂ ਆਪ ਚ ਗੱਲ ਕਰ ਰਹੇ ਸੀਗੇ। ਉਹਨਾਂ ਨੇ ਕੁਝ ਕੁਝ ਟਾਈਮ ਲਈ, ਠੀਕ ਹੈ, ਇੱਕ ਰਸ਼ਨਪ੍ਰੀਤ ਨਾਂ ਦਾ ਲੜਕਾ ਸੀਗਾ, ਉਹਨੂੰ ਵੀ ਐਡ ਕੀਤਾ ਸੀਗਾ। ਤੇ ਇਹਨਾਂ ਨੇ ਅਹ, ਗੱਲ ਹੁੰਦੀ ਚੱਲਦੀ ਰਹੀ, ਠੀਕ ਹੈ ਨਾ, ਕਿਸੇ ਗੱਲ ਤੋਂ ਇਹਨਾਂ ਦੀ ਕੋਈ ਨਾਰਾਜ਼ਗੀ ਸੀ। ਪਰ ਜਿਹੜਾ ਹੈਗਾ ਕੁਲਵਿੰਦਰ ਸਿੰਘ ਸੀ, ਇਹਨੇ ਜਦੋਂ ਉਹ ਗਈ ਸੀ ਲੜਕੀ ਕਨਾ ਸੱਤ ਲੱਖ ਰੁਪਇਆ ਇਹਨੂੰ ਭੇਜਣ ਦੇ ਵਿੱਚ ਇਹਨੇ ਪਾਇਆ ਸੀਗਾ ਉਹਨੂੰ ਦੇਣ ਵਾਸਤੇ। ਬਾਕੀ ਜੋ ਹਲੇ ਸਾਡੀ ਤਫਤੀਸ਼ ਦਾ ਵਿਸ਼ਾ, ਬਾਕੀ ਅਸੀਂ ਉਹ ਚੱਲ ਰਹੀ ਆ, ਬਾਕੀ ਹਲੇ ਕਰ ਰਹੇ ਸੀ ਕਰ। ਆਪਣਾ ਰਿਵਾਲਵਰ ਸੀਗਾ ਦਾ ਲਾਇਸੈਂਸੀ ਰਿਵਾਲਵਰ ਸੀਗਾ, ਮੋਬਾਈਲ ਮੋਬਾਈਲ ਰੱਖ ਰੱਖਿਆ ਸੀਗਾ, ਮੋਬਾਈਲ ਦੇ ਉੱਪਰ ਪਿਸਟਲ ਰੱਖ ਲਿਆ, ਪਿਸਟਲ ਸਮੇਤ ਦੀ ਮੋਬਾਈਲ ਦੇ ਵਿੱਚ ਗੋਲੀ ਲੰਘੀ ਹੋਈ ਆ ਤੇ ਜਿਹੜਾ ਹੈਗਾ ਗੋਲੀ ਮਾਰ ਮਾਰ ਲੱਗੀ ਹੈ।
ਤੇ ਹੁਣ ਤੱਕ ਕੀ ਅਗਲੀ ਕਾਰਵਾਈ ਕੀ ਹੈ?
ਅਸੀਂ ਹਲੇ ਪੋਸ਼ਣ ਕਰਵਾ ਰਹੇ ਹਾਂ ਜੀ ਤੇ ਜਿਹੜਾ ਫਰਦਰ ਉਸ ਲੜਕੀ ਕੋਮਲਪ੍ਰੀਤ ਦੇ ਕੌਰ ਦੇ ਖਿਲਾਫ ਅਸੀਂ ਜੋ ਵੀ ਹੈਗਾ ਉਹ ਐਕਸ਼ਨ ਲੈ ਰਹੇ ਸੀ।
ਤੇ ਪਰਿਵਾਰ ਨੇ ਕੋਈ ਬਿਆਨ ਲਿਖਾਇਆ ਕਿ ਹੁਣ ਤੱਕ?
ਉਹ ਲਿਖਵਾ ਰਹੇ ਨੇ ਜੀ, ਉਹ ਚੱਲ ਰਹੇ ਨੇ, ਲਿਖਾਉਣ ਲੱਗੇ ਹੋਏ ਨੇਗੇ, ਠੀਕ ਹੈ ਨਾ। ਤੇ ਇਸ ਕਰਕੇ ਜੋ ਹਲੇ ਤਫਤੀਸ਼ ਦਾ ਸਾਡਾ ਵਿਸ਼ਾ ਬਾਕੀ ਆ, ਠੀਕ ਆ।
ਕਿੰਨੇ ਗੋਲੀਆਂ ਜਿਹੜੀ ਤੁਸੀਂ ਦੇਖਿਆ ਮੌਕੇ ਤੇ?
ਇੱਕੋ ਗੋਲੀ ਲੱਗੀ ਹੋਈ ਹੈ ਜੀ, ਮੈਂ ਮੌਕਾ ਦੇਖ ਕੇ ਆ, ਇੱਕੋ ਗੋਲੀ ਲੱਗੀ ਹੋਈ ਹੈ।
ਜਦੋਂ ਉਹਨੇ ਜਵਾਬ ਦਿੱਤਾ ਹੈ ਵੀ ਮੈਂ ਤੈਨੂੰ ਨਹੀਂ ਜਾਣਾ, ਪੰਜਾਹ ਹਜ਼ਾਰ ਦੀ ਟਿਕਟ ਵੀ ਉਹਨੇ ਕਰਾ ਲਈ ਸਾਨੂੰ ਬਾਅਦ ਚ। ਉਸ ਤੋਂ ਬਾਅਦ ਬਾਅਦ ਫਿਰ ਕੁੜੀ ਨੇ ਸਮਾਣੇ ਦਾ ਇੱਕ ਮੁੰਡਾ ਉਹਨੂੰ ਭੇਜਿਆ ਵੀ ਉਹਨੇ ਗੋਲੀ ਚਲਾ ਲਈ, ਜਾ ਕੇ ਪਤਾ ਕਰ। ਜਦੋਂ ਉਹਨੇ ਫੋਨ ਕੀਤਾ ਦੂਜੇ ਮੁੰਡੇ ਨੂੰ, ਜਾ ਕੇ ਵੇਖਿਆ ਉਸ ਟਾਈਮ ਡੈਡ ਹੋ ਚੁੱਕਾ ਸੀ।
ਅੱਛਾ।
ਹਾਂਜੀ।
ਉਹਦਾ ਫੋਨ ਵੀ ਆਇਆ ਸੀ ਲੜਕੀ ਦਾ?
ਹਾਂਜੀ ਹਾਂ, ਲੜਕੀ ਦਾ ਫੋਨ ਆਇਆ, ਸਮਾਣੇ ਦਾ ਮੁੰਡਾ।
ਸਮਾਣੇ ਦਾ ਮੁੰਡਾ ਹੈ?
ਹਾਂਜੀ, ਉਹ ਮੁੰਡਾ ਐਡ ਕੀਤਾ ਸੀ ਉਹਨਾਂ ਨਾਲ ਜੀ ਵਿੱਚ।
ਅੱਛਾ।
ਤੇ ਤਿੰਨਾਂ ਦੀ ਗੱਲ ਉਧਰ ਵੀ ਚੱਲਦੀ, ਉਹ ਮਾਵਾਂ ਧੀਆਂ ਉਹ ਸਨ ਇੱਕ।
ਨਾਲ ਕਿੰਨੇ ਪੈਸੇ ਲਾਏ ਨੇ ਲੜਕੀ ਨੇ ਭੇਜਣ ਵਾਸਤੇ?
ਇਹ ਸਾ- ਸਾਢੇ ਸੱਤ ਲੱਖ ਲਾਉਣੇ ਤੇ ਪੰਜਾਹ ਹਜ਼ਾਰ ਦੀ ਟਿਕਟ ਵੀ। ਸਾਰੇ ਪ੍ਰੂਫ ਨੇ ਜੀ ਇਹਦੇ ਕੋਲ।
ਕਾਬਲ ਸਿੰਘ ਜੀ।
ਹੈ ਕਾਬਲ ਸਿੰਘ ਜੀ।
ਕਾਬਲ ਸਿੰਘ। ਹਾਂਜੀ।
ਇਹ ਜਿਹੜਾ ਕਿਉਂ ਮਰ ਗਿਆ?
ਇਹ ਮਾਤਾ ਜੀ ਕੁੜੀ ਦਾ ਮਤਲਬ ਕਿ ਕੁੜੀ ਨੇ ਆਖਿਆ ਸੀ ਮੈਨੂੰ ਬਾਹਰ ਘੱਲ ਤੇ ਮੈਂ ਤੈਨੂੰ ਮਤਲਬ ਕਿ ਲੈ ਕੇ ਜਾਣਾ ਵਾਲਾ, ਤੇ ਖਰਚਾ ਸਾਰਾ ਇਹਦਾ ਕਰਾਤਾ।
ਖਰਚਾ ਕਰਾ ਕੇ ਤੇ ਮਤਲਬ ਕਿ ਹੁਣ ਲਾਰੇ ਲਾਈ ਜਾਂਦੀ ਸੀ ਤੇ ਹੁਣ ਮਤਲਬ ਕਿ ਜਵਾਬ ਦਿੱਤਾ ਉਹਨੇ ਵੀ ਮੈਂ ਲਿਆ ਨਹੀਂ ਸਕਦੀ।
ਰਾਤ ਨੂੰ ਲੱਗਦੇ ਜਵਾਬ ਦੇ ਗਈ।
ਸੱਦ ਲੈ ਕੇ।
ਬਹਿਸ ਹੁੰਦੀ ਰਹੀ ਤਿੰਨ ਚਾਰ ਦਿਨ, ਤਿੰਨ ਚਾਰ ਦਿਨ ਬਹਿਸ ਹੋਈ ਏ ਤੇ ਉਸ ਤੋਂ ਬਾਅਦ ਮੁੰਡਾ ਟੈਨਸ਼ਨ 'ਚ ਆ ਗਿਆ ਕਿ ਮੈਂ ਲਿਜਾਂਦੀ ਵੀ ਨਹੀਂ ਤੇ ਖਰਚਾ ਇੰਨਾ ਕਰ ਲਿਆ ਵੇ। ਤੇ ਹੁਣ ਬਾਅਦ ਚ ਰਾਤ ਬਹਿਸ ਹੋਈ ਏ ਬਹੁਤ ਜ਼ਿਆਦਾ ਉਹਨਾਂ ਦੀ। ਫਿਰ ਵੀ ਮਤਲਬ ਕਿ ਉਹਨੂੰ ਕੰਨ ਨੂੰ ਮੋਬਾਈਲ ਲਾਇਆ ਸੀ ਤੇ ਉਧਰੋਂ ਗੋਲੀ ਚਲਾ ਦਿੱਤੀ।
ਨਹੀਂ, ਮਤਲਬ ਕਿ ਲੜਕੀ ਕਿੱਥੇ ਦੀ ਸੀ ਇਹ?
ਲੜਕੀ ਪਟਿਆਲੇ ਦੀ ਹੈ, ਪਟਿਆਲੇ ਦੀ।
ਪਟਿਆਲੇ ਦੀ। ਪਟਿਆਲੇ ਦੀ। ਇਹ ਪੈਸੇ ਇਹ ਲਾਏ ਸੀ?
ਇਹਨੇ
ਪੈਸੇ ਨਹੀਂ ਲਾਏ ਕੁਲਵਿੰਦਰ ਸਿੰਘ।
ਕਿੰਨੇ ਰੁਪਏ, ਕਿੰਨੇ ਨੰਬਰ ਲਾਏ?
ਸੱਤ ਲੱਖ ਪਹਿਲਾਂ ਹੀ, ਪੰਜਾਹ ਹਜ਼ਾਰ ਫਿਰ।
ਕਿੰਨੇ ਪੈਸੇ ਲਾਏ ਸੀ?
ਸੱਤ ਲੱਖ ਪਹਿਲੋਂ ਤੇ ਪੰਜਾਹ ਹਜ਼ਾਰ ਰੁਪਏ।
ਇੱਕ
ਨਾਮ ਕੀ ਸੀ ਲੜਕੀ ਦਾ?
ਕੁਲਵਿੰਦਰ ਕੋਮਲ, ਕੋਮਲਪ੍ਰੀਤ।
ਕੋਮਲਪ੍ਰੀਤ।